ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਆਖਦੇ ਨੇ, ਕਰਣੋ ਹੁਤੋ ਸੁ ਨਾ ਕੀਓ, ਪਰਿਓ ਲੋਭ ਕੈ ਫੰਦ, ਨਾਨਕ ਸਮਿਓ ਰਮ ਗਇਓ, ਅਬ ਕਿਉ ਰੋਵਤ ਅੰਧ। ਕਿ ਜਿਹੜਾ ਕੰਮ ਕਰਨਾ ਸੀ ਜ਼ਿੰਦਗੀ ਦੇ ਵਿੱਚ ਉਹ ਨਹੀਂ ਕੀਤਾ, ਪਰ ਲਾਲਚ ਵਸ ਹੋ ਕੇ ਹੋਰ ਹੋਰ ਕੰਮ ਕਰਦਾ ਰਿਹਾ, ਧਰਮ ਰਹਿ ਗਿਆ ਪਿੱਛੇ, ਅਧਰਮ ਅੱਗੇ ਨਿਕਲ ਗਿਆ। ਅੱਜ ਦੁਨੀਆ ਦੇ ਵਿੱਚ ਚਾਰੇ ਪਾਸੇ ਅਧਰਮ ਹੀ ਅਧਰਮ ਕਿਉਂ ਹੈ? ਉਹਦਾ ਕਾਰਨ ਧਰਮ ਨਹੀਂ ਕਮਾਇਆ ਜਾ ਰਿਹਾ, ਅਧਰਮ ਦਾ ਬੋਲਬਾਲਾ ਜ਼ਿਆਦਾ ਹੈ, ਅਧਰਮ ਜ਼ਿਆਦਾ ਕਮਾਇਆ ਜਾ ਰਿਹਾ, ਧਰਮ ਨਹੀਂ ਕਮਾਇਆ ਜਾ ਰਿਹਾ। ਇਸ ਕਰਕੇ ਚਾਰੇ ਪਾਸੇ ਦਿਸਦਾ ਜ਼ਰੂਰ ਹੈ ਵੀ ਧਾਰਮਿਕ ਹਾਂ ਅਸੀਂ, ਸਭਨਾਂ ਨੇ ਲੇਬਲ ਲਾਏ ਹੋਏ ਨੇ ਧਾਰਮਿਕ ਹੋਣ ਦੇ, ਪਰ ਉਸ ਧਰਮ ਦੇ ਪਿੱਛੇ ਦੀ ਤਸਵੀਰ ਵੇਖੋ ਤੇ ਅਧਰਮ ਹੀ ਅਧਰਮ ਨਜ਼ਰ ਆਵੇਗਾ। ਤੁਸੀਂ ਵੇਖੋਗੇ ਵੀ ਚਾਰੇ ਪਾਸੇ ਜਿੰਨੇ ਢੋਲ ਢਮਾਕੇ ਵੱਜ ਰਹੇ ਨੇ ਧਰਮ ਦੇ ਨਾਂ ਦੇ ਉੱਤੇ, ਸਾਰੇ ਧਰਮੀ ਨੇ? ਨਹੀਂ। ਧਰਮ ਦਾ ਪਰਦਾ ਲਾਇਆ ਹੋਇਆ ਹੈ, ਪਰ ਅੰਦਰ ਅਧਰਮ ਕਮਾਇਆ ਜਾ ਰਿਹਾ ਹੈ। ਬੜੀ ਪਿਆਰੀ ਵਿਚਾਰਧਾਰਾ ਸਾਨੂੰ ਮਹਾਰਾਜ ਨੇ ਦਿੱਤੀ। ਸਾਹਿਬ ਆਖਦੇ ਨੇ, ਇੱਕ ਗੱਲ ਯਾਦ ਰੱਖੀਂ, ਬਾਹਰ ਵਾਲਾ ਭੇਖ ਮਾਲਕ ਦੇ ਦਰ ਤੇ ਕੰਮ ਨਹੀਂ ਆਵੇਗਾ। ਜੇ ਤੇਰੇ ਅੰਦਰ ਮੈਲ ਹੈ, ਜੇ ਤੇਰੇ ਅੰਦਰ ਮਲੀਨਤਾ ਹੈ, ਜੇ ਤੇਰੇ ਅੰਦਰ ਹੀ ਭੈੜੀ ਕੁਰੀਤੀ ਹੈ, ਤੇ ਬਾਹਰ ਜਿੰਨੇ ਮਰਜ਼ੀ ਆਚਾਰ ਵਿਹਾਰ ਜੋ ਮਰਜ਼ੀ ਕਰੀ ਜਾ, ਮਾਲਕ ਦੇ ਦਰ ਤੇ ਪ੍ਰਵਾਨ ਨਹੀਂ ਹੋਣ ਵਾਲਾ।